ਜਿਸ ਤਰ੍ਹਾਂ ਹੀ ਰਾਤ ਦਾ ਅ, ਸਮਾਂ ਹੋਇਆ ਤਾਂ ਭਾਰਤ ਵੱਲੋਂ Pakistan ਦੇ ਉੱਤੇ ਤਾਬੜਤੋੜ ਜਿਹੜਾ AIR STRIKE ਕਰ ਦਿੱਤੀ ਗਈ, ਜਿਸ ਦਾ ਨਾਂ ਆਪਰੇਸ਼ਨ ਸੰਦੂਰ ਰੱਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਇਹ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਉਹ ਐਕਸ਼ਨ Pakistan ਦੇ ਉੱਤੇ ਦੱਸਿਆ ਜਾ ਰਿਹਾ ਕਿ ਨੌ ਟਿਕਾਣਿਆਂ ਦੇ ਉੱਤੇ ਜਦੋਂ ਇਸ 'ਤੇ ਹਮਲਾ ਕੀਤਾ ਗਿਆ ਤਾਂ ਉਸ ਵਿਚਾਲੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਆ, ਅ, ਕਾਫੀ ਜ਼ਿਆਦਾ ਅ, ਜਿਹੜੇ ਆਤੰਕੀ ਟਿਕਾਣੇ ਨੇ ਉਹਨਾਂ ਨੂੰ ਧਵਸਤ ਕੀਤਾ ਗਿਆ। ਤਾਂ ਉਸ ਵਿਚਾਲੇ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਇਸ ਵਿਚਾਲੇ Pakistan ਅਤੇ ਹਿੰਦੁਸਤਾਨ ਦੇ ਵਿੱਚ ਚੱਲ ਰਹੇ ਤਣਾਅ ਦੇ ਵਿਚਾਲੇ ਤੇ ਕਰਤਾਰਪੁਰ ਲਾਂਘਾ ਜਿਹੜਾ ਆ ਉਹ ਫਿਲਹਾਲ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਆ। ਤਾਂ ਅ, ਸਵੇਰ ਨੂੰ ਅ, Pakistan ਜਾਣ ਵਾਲੇ ਜਿਹੜੇ ਸ਼ਰਧਾਲੂ ਸਨ ਉਹ ਉੱਥੇ ਵੇਟ ਕਰ ਰਹੇ ਸਨ, ਤਾਂ ਅ, ਹਿੰਦੁਸਤਾਨ ਦੇ ਅ, ਜਦੋਂ ਚੈੱਕ ਪੋਸਟ ਤੇ ਆਉਂਦੇ ਨੇ, ਕਰਤਾਰਪੁਰ ਹਿੰਦੁਸਤਾਨ ਚੈੱਕ ਪੋਸਟ ਤੇ ਜਿਹੜੇ ਸ਼ਰਧਾਲੂਆਂ ਨੂੰ ਉਹਨਾਂ ਨੂੰ ਵਾਪਸ ਭੇਜ ਦਿੱਤਾ। ਉਹ ਤੁਹਾਨੂੰ ਦੱਸ ਦਈਏ ਕਿ ਇਹ ਸਭ ਕੁਝ ਜਿਹੜਾ ਅ, Pakistan ਔਰ ਹਿੰਦੁਸਤਾਨ 'ਚ ਤਣਾਅ ਚੱਲਦਾ ਪਿਆ, ਉਹਦੇ ਚੱਲਦੇ ਜਿਹੜਾ ਅ, ਫਿਲਹਾਲ ਜਿਹੜਾ ਆ ਕਰਤਾਰਪੁਰ ਕੋਰੀਡੋਰ ਬੰਦ ਹੈ। ਔਰ ਇਸ ਵਿਚਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅ, ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆ ਅੰਮ੍ਰਿਤਸਰ ਏਅਰਪੋਰਟ ਵੀ ਜਿਹੜਾ ਬੰਦ ਕਰ ਦਿੱਤਾ ਗਿਆ। ਏਅਰਪੋਰਟ ਅ, ਜਿਹੜਾ ਆ ਦਸ ਦਸ ਤਰੀਕ ਤੱਕ ਜਿਹੜਾ ਆ, ਦਸ ਮਈ ਤੱਕ ਜਿਹੜਾ ਉਸ ਨੂੰ ਬੰਦ ਕਰ ਦਿੱਤਾ ਗਿਆ। ਦਸ ਮਈ ਅ, ਸਵੇਰੇ ਸਾਢੇ ਪੰਜ ਵਜੇ ਤੱਕ ਜਿਹੜਾ ਏਅਰਪੋਰਟ ਅ, ਸ਼੍ਰੀ ਗੁਰੂ ਰਾਮਦਾਸ ਅੰਮ੍ਰਿਤਸਰ ਏਅਰਪੋਰਟ ਜਿਹੜਾ ਉਸ ਨੂੰ ਵੀ ਬੰਦ ਕਰਨ ਦੇ ਜਿਹੜੇ ਆਦੇਸ਼ ਦੇ ਦਿੱਤੇ ਗਏ ਨੇ। ਫਲਾਈਟਾਂ ਜਿਹੜੀਆਂ ਨੇ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ।